ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮੋਗੇ ਤੋਂ ਜਿਹੜਾ ਬਾਘਾ ਕੋਟਕਪੂਰੇ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਹੀ ਇਹ ਪਿੰਡ ਆ ਜਾਂਦਾ। ਤੇ ਬਾਘਾ ਪੁਰਾਣਾ ਸ਼ਹਿਰ ਆ, ਉਹ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਨੀਲੀ ਰਾਵੀ ਨਸਲ ਦੀ ਮੱਝ ਵੀ ਦਿਖਾਉਣੀ ਤੁਹਾਨੂੰ ਮੈਂ ਮਿੱਤਰੋ ਅੱਜ ਐਂਡ ਆ। ਕਿਆ ਬਾਤਾਂ ਚੀਜ਼ਾਂ, ਰਿਕਾਰਡ ਤੋੜ ਲੇਵੇ ਦੀ ਬਣਤਰ, ਰਿਕਾਰਡ ਤੋੜ ਕਰੈਕਟਰ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਸਾਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਬੱਬੇ ਬਾਈ।
ਸਤਿ ਸ੍ਰੀ ਅਕਾਲ ਬਾਈ ਸਰਬੇ।
ਕੀ ਹਾਲ ਚਾਲ ਆ?
ਬਸ ਠੀਕ ਹੈ ਜੀ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਜੀ?
ਬਹੁਤ ਵਧੀਆ ਸਰਬੇ, ਬਹੁਤ ਵਧੀਆ।
ਠੀਕ ਆ। ਅੱਛਾ ਬੱਬੇ ਬਾਈ, ਪਹਿਲਾਂ ਤਾਂ ਐਂ ਦੱਸ ਦੇ ਵੀ ਨਗੀਨਾ ਕਿੱਥੋਂ ਲੈ ਆਇਆ ਲੱਭ ਕੇ?
ਨਗੀਨਾ ਸਰਬੇ ਆਪਣੇ ਕੋਲੇ ਤੈਨੂੰ ਪਤਾ ਵੀ ਨਗੀਨੇ ਆਉਂਦੇ ਆ, ਪਰ ਇਹ ਟੌਪ ਆ ਜਮਾਂ, ਜਿਹਨੂੰ ਆਪਾਂ ਕਹਿ ਦਈਏ ਵੀ ਸਿਰਾ।
ਜਮਾਂ ਐਂਡ ਆ ਹਨਾ। ਜੇ ਮੰਨ ਲਾ ਇਹਦਾ ਤਾਂ ਹੁਣ ਹੱਥ ਧਰਾ ਦਾ ਕਰ ਕਹਿ ਹੀ ਨਹੀਂ ਸਕਦਾ।
ਨਹੀਂ ਨਹੀਂ, ਇਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਸਾਰੇ ਪੱਖਾਂ ਤੋਂ ਹੀ।
ਹਾਂ, ਜਿਹਨੇ ਨਾ ਲੈਣੀ ਹੋਈ ਉਹ ਤਾਂ ਭਾਵੇਂ ਦੀ ਕਹੀ ਜਾਵੇ ਵੀ
ਉਹ ਤਾਂ ਹੁਣ ਅੱਡੋ ਅੱਡੀ ਚਲੋ ਬੰਦਿਆਂ ਦੇ ਹੁੰਦੇ ਆ ਹਨਾ, ਹਾਂ ਵਿਚਾਰ ਹੁੰਦੇ ਆ।
ਹਾਂ ਵਿਚਾਰ ਹੁੰਦੇ ਆ। ਅੱਛਾ ਬਾਈ, ਇਹ ਕਿੰਨੇ ਦਿਨਾਂ ਦੀ ਕੱਚੀ ਆ ਹਜੇ?
ਇਹ ਸਰਬੇ <coughs> 2-3 ਦਿਨ ਲੈ ਜਾਊਗੀ ਤੇ 2-3 ਦਿਨ ਤਾਂ ਜਾਣੀ ਪੱਕੇ ਲਿਜਾਊਗੀ।
ਠੀਕ ਆ, ਜਾਊਗੀ। ਅੱਛਾ ਬਾਈ, ਦੁੱਧ ਦਾ ਕੀ ਰਿਕਾਰਡ ਆ ਇਹਦਾ?
19 ਕਿਲੋ ਦੀ ਬੰਦੇ ਚੋਂਦੇ ਰਹੇ ਆ, ਆਪਣੇ ਨਾਲ ਦੇ ਪਿੰਡੋਂ ਹੀ ਲਈ ਆ।
19 ਕਿਲੋ ਦੁੱਧ। ਠੀਕ ਆ,
ਆਪਾਂ ਉਹਨਾਂ ਬੰਦਿਆਂ ਨਾਲ ਗੱਲ ਵੀ ਕਰਾ ਸਕਦੇ ਆ।
ਓਕੇ, ਠੀਕ ਆ ਬਾਈ। ਤੇ ਬਾਈ ਇਹ ਬਲੱਡ ਲਾਈਨ ਕਿਹੜੀ ਚੋਂ ਆ ਗਈ?
ਇਹ ਰੋਡੇ ਬਲੱਡ ਲੈਣ।
ਠੀਕ ਆ, ਗੱਭਣ ਕਿਹੜੇ ਤੋਂ ਐਤਕੀ?
ਇਹ ਗੱਭਣ ਮੈਂ ਯਾਰ ਪੁੱਛਿਆ ਨੀਗਾ ਤੇ ਹਾਂ
ਕਲੀਅਰ ਨਹੀਂ ਕੀਤਾ। ਠੀਕ ਆ ਬਾਈ। ਅੱਛਾ ਬਾਈ, ਫਿਰ ਲੇਵਾ ਤਾਂ ਹਜੇ ਹੋਰ ਵੀ ਤਿਆਰ ਕਰ ਜੋ ਜਿਵੇਂ 5-4 ਦਿਨ ਲੈ ਜਾਣ।
ਸਰਬੇ ਯਾਰ ਲੇਵਾ ਦਾ ਤੂੰ ਹੁਣ ਵੀ ਵੇਖ, ਤੂੰ ਮੰਨ ਕੇ ਚੱਲੋ ਵੀ ਹਜੇ 2-3 ਦਿਨ ਲੈ ਜਾਣੇ ਆ ਤੇ ਢਿੱਲਾਂ ਢੁੱਲਾਂ ਵੇਖੋ ਇਹ ਲੇਵੇ ਦੀਆਂ ਪੂਰੀਆਂ ਪਈਆਂ।
ਹੂੰ ਹੂੰ
ਤੇ ਫੇਰ ਵੱਡੀ ਗੱਲ ਹੈ ਬਈ ਠੰਡੀ ਸੀਲ ਆ ਬਹੁਤ ਜ਼ਿਆਦੇ ਆ, ਯਾਨੀ ਚੁਆਈ ਉਹਨਾਂ ਨੇ ਆਖਿਆ
ਹੂੰ ਇੱਕ ਗੱਲ ਆ ਹਨਾ, ਥਣ ਜਰਸੀ ਵਾਲੇ ਥਣ ਨਾਲ ਦਾ ਲੱਗਿਆ ਜਿਹੜਾ।
ਮੈਂ ਨਾ ਯਾਰ ਕੋਈ ਅੰਤ ਹੀ ਨਹੀਂਗਾ ਵੀ ਮੋਟਾ ਥਣ ਨੀਲੀ ਨੂੰ ਜਿਹੜਾ ਲੱਗਦਾ ਹੈ।
ਹੂੰ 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 ਅੱਛਾ ਬਾਈ ਬੱਬੇ, ਰੇਟ ਤਾਂ ਫਿਰ ਫੋਨ।
ਹੈਗਾ ਰੇਟ ਸਰ ਰੁਪਏ ਫੋਨ ਤੇ ਹੀ ਕਰ ਲਾਂਗੇ।
ਠੀਕ ਆ ਬਾਈ।
ਹਾਂ ਹਾਂ
ਬਾਈ ਕੱਢਿਓ ਬਾਹਰ ਨੂੰ, ਤੋਰਿਓ ਇਹਨੂੰ ਮਾੜਾ, ਖੋਲਿਓ। ਲੈ ਵੀ ਮਿੱਤਰੋ, ਸੂਆ ਦੂਜਾ ਸੁੰਦੀ ਆ ਬਾਈ ਕਿ ਤੀਜਾ? ਤੀਜਾ ਸੂਆ ਸੁੰਦੀ ਆ। ਦੂਜੇ ਸੂਏ 19 ਕਿਲੋ ਦੁੱਧ ਦਾ ਰਿਕਾਰਡ ਆਂਦਾ ਪੀਕ ਲੈਵਲ ਦਾ ਕਰਮ ਵਾਲੀ ਦਾ ਮਿੱਤਰੋ।
ਹਾਂ,
ਬਲੱਡ ਲਾਈਨ ਰੋਡੇ ਲਾਈਨ ਚੋਂ ਹੀ ਆ, ਬਣਦੀ ਤਣਦੀ ਮੈਂ ਐਨੂੰ ਲੈ ਜਿਓ। ਮੈਂ ਤਾਂ ਨਾ ਬਾਈ ਅੰਦਰ ਖੁੱਲਾ ਵਾ।
ਮੈਂ ਕਿਹਾ ਸ਼ਾਮ ਨੂੰ ਸਭ
ਨਹੀਂ, ਇੱਧਰ ਨੂੰ ਇੱਧਰ ਇੱਕ ਰੰਗ ਆਊਗਾ ਮੈਂ ਕਮਾ ਲਓ।
ਅੱਛਾ ਬਸ ਬਸ ਕਰਮ ਵਾਲ ਗਿਆ ਯਾਰ,
ਵੇਖੋ ਮਾਰਕਿੰਗ ਮੂਰਕਿੰਗ ਵਾਕਈ ਚੀਜ਼ ਆ ਯਾਰ ਹਨਾ। ਇਹ ਤਾਂ ਨਹੀਂ ਗੱਲ ਹੈਗੀ ਬੱਬਿਆ ਬਾਈ ਪੈਸਿਆਂ ਵੱਲੋਂ ਤਾਂ ਲੁੱਖ ਮੁੜ ਜੇ, ਪਰ ਮੈਂ ਇਹਨੂੰ ਨਹੀਂ ਮਾੜੀ ਕਹਿੰਦਾ ਕੋਈ। ਹੂੰ ਨਹੀਂ, ਠੀਕ ਆ ਬਾਈ, ਕੀ ਬਾਤ ਆ ਯਾਰ, ਜਿਉਂਦੀ ਰਹਿ ਕਰਮ ਵਾਲੀਏ। ਲਿਆਓ ਜੀ ਮੁੜ ਦੇ।
ਬਸ ਬਸ।
ਬਾਈ ਇੱਕ ਗੱਲ ਦੱਸਾਂ ਸੱਜਣੋ, ਮੈਂ ਹੱਥ ਧਰਾ ਨਹੀਂ ਕਈ ਵੀ ਕਰਮ ਵਾਲੀ, ਜਿਹਨੇ ਬਰੀਡ ਤਿਆਰ ਕਰਨੀ ਆ, ਟੌਪ ਦੇ ਬੱਚੇ ਲੈਣੇ ਆ ਜਾਂ ਨਸਲ ਤਿਆਰ ਕਰਨੀ ਆ, ਤਾਂ ਫਿਰ ਉਹ ਮੇਰੇ ਇੱਕ ਗੱਲ ਮੰਨ ਲਿਓ ਵੀ ਇਹਦੋਂ ਉੱਪਰ ਦੀ ਮੈਂਹ ਮੇਰੇ ਹਿਸਾਬ ਦੇ ਨਾਲ ਘੱਟ ਮੱਥੇ ਲੱਗੂਗੀ, ਕਿਉਂਕਿ ਲੇਵੇ ਦਾ ਲਿਬਾਸ, ਮੈਂਹ ਦੇ ਆਰ, ਬਾਡੀ ਮੈਂਹ ਦੀ, ਬਣਤਰ ਮੈਂਹ ਦੀ, ਸਿੰਗਾਂ ਦੀ ਬਣਾਵਟ, ਸਭ ਕੁਝ ਹੀ ਫਿਰ ਮੈਂਹ ਨੂੰ ਪ੍ਰਮਾਤਮਾ ਨੇ ਗਿਣ ਗਿਣ ਕੇ ਤੇ ਚੁਣ ਚੁਣ ਕੇ ਤੇ ਮਿਣ ਮਿਣ ਕੇ ਲਾਇਆ ਹੋਇਆ। ਕੋਈ ਕਹਿਣ ਵਾਲੀ ਗੱਲ ਨਹੀਂ। ਤੁਸੀਂ ਆ ਕੇ ਇੱਕ ਵਾਰੀ ਦੇਖਿਆ ਨਾ ਜਦੋਂ, ਤੁਹਾਡੀ ਰੂਹ ਨੂੰ ਸਕੂਨ ਜ਼ਰੂਰ ਮਿਲੂਗਾ ਮੈਂਹ ਦੇ ਦਰਸ਼ਨ ਕਰਕੇ ਮਿੱਤਰੋ। ਅੱਛਾ ਬਾਈ ਬੱਬੇ, ਇੱਕ ਵਾਰੀ ਆਪਦਾ ਨੰਬਰ ਸਾਂਝਾ ਕਰੀ ਸੱਜਣਾ।
98727 16232।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
98727 16232।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਰੋਡੇ ਆ, ਬੱਬਾ ਬਾਈ ਦਾ ਨਾਮ ਆ, ਵਪਾਰ ਦਾ ਕੰਮ ਆ ਤੇ ਬਰੀਡਿੰਗ ਦੇ ਉੱਤੇ ਵੀ ਪੂਰਾ ਜ਼ੋਰ ਆ ਬਾਈ ਦਾ, ਕਿਉਂਕਿ ਬਾਈ ਦੇ ਕੋਲ ਕੈਪਟਨ ਸਾਹਣ ਵੀ ਆ। ਤੇ ਬਾਕੀ ਬਾਈ ਗੱਲਬਾਤ ਪੂਰੀ ਟਿਕਾਣੇ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।